ਵਾਹਿਗੁਰੂ। ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਹਰੇਕ ਮੋੜ ਤੇ ਦੁੱਖ ਹੈ। ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਹੀ ਨਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਜੇ ਪਦਾਰਥ ਸਭ ਕੁਛ ਹੈ, ਫਿਰ ਪਰਮੇਸ਼ਰ ਕੁਛ ਵੀ ਨਹੀਂ। ਜੇ ਪਰਿਵਾਰ ਸਭ ਕੁਛ ਹੈ, ਫਿਰ ਨਿਰੰਕਾਰ ਕੁਛ ਵੀ ਨਹੀਂ। ਜੇ ਮਾਇਆ ਹੀ ਸਭ ਕੁਛ ਹੈ, ਸੋ ਮਾਇਆ ਦਾ ਮਾਲਕ ਕੁਛ ਵੀ ਨਹੀਂ। ਸੋ ਇਹ ਸਮਝਣਾ ਪਏਗਾ, ਅਸੀਂ ਮਾਇਆ ਕਰਕੇ ਵਕਤ ਕੱਢ ਸਕਦੇ ਹਾਂ, ਪਰ ਆਪਣੇ ਹਰੀ ਵਾਸਤੇ ਜੋ ਸਾਰਿਆਂ ਨੂੰ ਹਰਾ ਭਰਾ ਕਰਦਾ, ਨਹੀਂ, ਨਹੀਂ ਵਕਤ। ਸੋ ਮਾਇਆ ਲਈ ਸਾਡੇ ਕੋਲ ਵਕਤ ਹੈ, ਸਮਾਂ ਹੈ। ਸੋ ਜਿਵੇਂ ਚੰਗੇ ਕੰਮਾਂ ਨੂੰ ਸੁਸਰੀ, ਮਾੜੇ ਕੰਮਾਂ ਨੂੰ ਸ਼ੇਰ। ਬਸ ਆਪਣਾ ਹੀ ਘਰ ਸਵਾਰਨਾ ਸੀ। 6 ਮਹੀਨੇ ਘਰ ਚ ਨਾ ਜਾਈਏ, ਸੋ ਡਰਾਉਣਾ ਲੱਗਦਾ ਹੈ। ਉਹਦੀ ਸਾਫ਼ ਸਫਾਈ, ਉਹਦਾ ਸੰਭਾਲ, ਉਹਦੀ ਸੇਵਾ ਸੰਭਾਲ ਕਰਨੀ ਪਏਗੀ। ਆਹ ਹੈ ਉੱਪਰ ਠਾਕਰ, ਇੱਥੋਂ ਨਿਕਲਣਾ ਹੈ ਜੋ ਵੀ ਨਿਕਲਣਾ ਹੈ। ਸੋ ਪਰਮੇਸ਼ਰ ਨੇ ਇੱਕ ਇੱਕ ਅੰਗ ਪਰੰਗ, ਪਰਮੇਸ਼ਰ ਤੋਂ ਕੋਈ ਸਿਆਣਾ ਨਹੀਂ ਹੈ। 84 ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਰਹਿੰਦਾ, ਵਿੱਚ ਨਹੀਂ ਬੈਠਦਾ। ਇਹ ਖੋਜਣਾ ਪਏਗਾ ਬੇਲੀਆ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਖੋਜ ਹਰ ਰੋਜ਼, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ, ਹੀਰਾ ਜਨਮ ਹੈ। ਸੋ ਅਸੀਂ ਦੁਖੀ ਦੁਖੀ ਕਿਉਂ ਹਾਂ? ਕੋਈ ਕਾਰਨ ਹੋਏਗਾ। ਸੋ ਸੁੱਖ ਦੀ ਭਾਲ ਕਰ ਰਹੇ ਹਾਂ। ਸਾਰਾ ਖੇਡ ਤਾਂ ਉੱਪਰ ਠਾਕਰ ਦਾ ਹੈ, ਇੱਥੇ ਬੈਠਾ ਹੈ। ਸੋ ਇਹ ਸਰੀਰ ਨੂੰ ਤੰਗੀ ਕਸ਼ਟ ਚੱਲੇਗਾ, ਦੁੱਖ ਚੱਲੇਗਾ, ਪਰ ਉੱਪਰ ਨਹੀਂ, ਇਹਦਾ ਨਹੀਂ ਚੱਲਣਾ। ਸੋ ਇਹ ਲੱਤਾਂ ਭਾਰ ਓਨਾ ਝੱਲਣਗੀਆਂ ਜਿੰਨਾ ਸਿਰ ਝੱਲੇਗਾ। ਆਂਹਦੇ ਮਨੁੱਖ ਜਾਣਦਾ ਤੇ ਸਾਰਾ ਕੁਛ ਹੈ, ਜਾਣ ਕੇ ਔਗਣ ਕਰਦਾ ਹੈ। ਅੰਧੇਰਾ ਵੀ ਆਪ ਹੈ, ਪ੍ਰਕਾਸ਼ ਰੂਪ ਵੀ ਆਪ ਹੈ, ਲਾਭ ਵੀ ਆਪ ਹੈ, ਹਾਨੀ ਵੀ ਆਪ ਹੈ, ਦੁੱਖ ਵੀ ਆਪ ਹੈ, ਸੁੱਖ ਵੀ ਆਪ ਹੈ। ਇਹ ਇਸਤਰੀ, ਜੇ ਸਾਨੂੰ ਇਸਤਰੀ ਇਸਤਰੀ ਦਿਸੇ, ਮਰਦ ਮਰਦ ਦਿਸੇ, ਮਨੁੱਖ ਮਨੁੱਖ ਦਿਸੇ, ਨਹੀਂ, ਦੋ ਦਿਸ ਰਹੇ ਨੇ। ਦੋ ਚਿੱਤੀ ਦੋ ਬੇੜੀਆਂ 'ਚ ਇਹ ਬੇੜਾ ਪਾਰ ਨਹੀਂ ਹੋਣਾ। ਗਲ 'ਚ ਅਸੀਂ ਪੱਥਰ ਬੰਨ੍ਹਿਆ ਹੈ, ਕਿਵੇਂ ਭਵਜਲ ਤਰਾਂਗੇ? ਨਹੀਂ ਤਰ ਸਕਦੇ। ਸੋ ਪਾਪਾਂ ਦਾ ਬੁਖਾਰ ਚੜ੍ਹਿਆ ਹੈ, ਮੀਟਰ ਲਾਓ, ਹੈਂ। ਜਦੋਂ ਬੁਖਾਰ ਹੋਏਗਾ ਨਾ, ਤਾਪ ਹੋਏਗਾ, ਤਾਤ ਪਰਾਈ ਕਰਕੇ ਫਿਰ ਕੁਛ ਵੀ ਨਹੀਂ ਚੰਗਾ ਲੱਗਣਾ। ਸਵਾਦ ਚੀਜ਼ ਬੇਸਵਾਦੀ ਲੱਗੇਗੀ। ਠੀਕ ਹੈ, ਕੁਛ ਲਈ ਮਸ਼ੀਨਰੀ ਅਸੀਂ ਰਾਤ ਨੂੰ ਲੇਟ ਖਾ ਕੇ ਸੌਂ ਜਾਂਦੇ ਹਾਂ, ਇਹਨੂੰ ਰੈਸਟ ਨਹੀਂ ਮਿਲਦਾ। ਵਿੱਚ ਜਿਵੇਂ ਵਿਦੇਸ਼ ਵਾਲੇ 7 ਦਿਨਾਂ ਚੋਂ 5 ਦਿਨ ਕੰਮ ਕਰਦੇ ਹਨ, 2 ਦਿਨ ਰੈਸਟ ਦਿੰਦੇ ਹਨ। ਅਸੀਂ ਨਾ ਕੋਹਲੂ ਦੇ ਬੈਲ ਬਣੇ ਹਾਂ। ਸੋ ਇਹ ਮਾਇਆ, ਇਹ ਪਰਛਾਵਾਂ ਅੱਗੇ ਅੱਗੇ ਜਾਏਗਾ, ਇਹ ਹੱਥ 'ਚ ਨਹੀਂ ਆਉਣੀ। ਸੋ ਕੋਈ ਵੀ ਪੂਰਾ ਨਹੀਂ ਹੁੰਦਾ। ਸੋ ਪੂਰੇ ਦਾ ਲੜ ਫੜਾਂਗੇ, ਫਿਰ ਪੂਰੇ ਹੋਵਾਂਗੇ। ਗੁਰੂ ਧਾਰਨਾ ਪਏਗਾ। ਗੁਰੂ ਤੋਂ ਬਿਨਾਂ ਅਸੀਂ ਅੰਨ੍ਹੇ ਹਾਂ, ਅੱਖਾਂ ਤੇ ਪੱਟੀ ਬੰਨ੍ਹੀ ਹੈ। ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਓ। ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਧਾਨ ਸਭ ਜਬ ਪੂਛੇ ਧਰਮ ਰਾਏ। ਧਰਮ ਕੀ ਹੈ? ਸਾਰੇ ਅਸੀਂ ਮਨੁੱਖ ਹਾਂ, ਅਸੀਂ ਬੰਦੇ ਬਣਨਾ ਹੈ। ਸਾਰਾ ਉਪਦੇਸ਼ ਮੈਨੂੰ ਹੈ, ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਦਸਵੇਂ ਦਰਬਾਰ ਉੱਪਰ ਠਾਕਰ 'ਚ ਜਾ ਰਿਹਾ ਹੈ। ਸੋ ਜਿਵੇਂ ਧਰਤੀ 'ਚੋਂ ਪਾਣੀ ਲੈਣ ਲਈ ਪਾਣੀ ਪਾਣਾ ਪੈਂਦਾ ਹੈ, ਜਦੋਂ ਬੋਰ ਕਰਦੇ ਹਾਂ, ਜਦੋਂ ਥੱਲੋਂ ਭੰਡਾਰਾ ਉੱਠੇਗਾ, ਬਹੁਤ ਵੱਡਾ ਹੋਏਗਾ। ਇਹ ਧਰਤੀ 'ਚੋਂ ਬੀਜ ਲੈਣ ਲਈ ਬੀਜ ਬੀਜਦੇ ਹਾਂ, ਫਿਰ 100 ਗੁਣਾ, 50 ਗੁਣਾ, ਹਜ਼ਾਰਾਂ ਗੁਣਾ ਫਿਰ ਸਾਨੂੰ ਮਿਲਦਾ ਹੈ। ਇੱਦਾਂ ਹੀ ਨਾਮ ਵੀ ਬੀਜਣਾ ਪਏਗਾ।
ਨਾਮ ਬੋਵੋ ਬੋ, ਕਲਯੁਗ ਚੰਗੀ ਰੁੱਤ ਆਈ ਹੈ। ਸੋ ਸਮੇਂ ਨੂੰ ਸੰਭਾਲਣਾ ਹੈ। ਇਹ ਕਹਿੰਦਾ ਮੈਂ ਚੱਲਣਾ ਜਾਣਦਾ ਹਾਂ, ਮੈਂ ਗੁਰੂ ਪੀਰ ਕਿਸੇ ਨੂੰ ਨਹੀਂ ਬਖਸ਼ਦਾ। ਉਹਨਾਂ ਤੇ ਦੁੱਖ ਨਹੀਂ ਆਏ? ਦੁੱਖ ਆਉਣਗੇ। ਸੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਮੈਂ ਤੇ ਸਾਰਿਆਂ ਨੂੰ ਦੋਸਤ ਸਮਝਦਾ ਹਾਂ। ਹੁਣ ਕੀ ਕਰਾਂ ਜੇ ਦੁਸ਼ਮਣ ਨਹੀਂ ਸਮਝਦੇ ਦੋਸਤ ਮੈਨੂੰ? ਕਿਸੇ ਦਾ ਕੋਈ ਠੇਕਾ ਨਹੀਂ ਹੈ। ਆਜ਼ਾਦੀ ਹੈ ਪਰਮੇਸ਼ਰ ਵੱਲੋਂ, ਜਿਵੇਂ ਕਿਸੇ ਜੀਣਾ ਹੈ ਜੀਓ, ਜੀਓ ਔਰ ਜੀਣੇ ਦਿਓ। ਸੋ ਜਿਹੜਾ ਬੀਜ ਬੀਜਣਾ ਪਏਗਾ, ਉਹ ਕੱਟਣਾ ਪਏਗਾ। ਪਹਿਲੇ ਦਿਨ ਕੋਈ ਵੀ ਅਸੀਂ ਕਮ ਕਰਦੇ ਹਾਂ, ਸਾਡੀ ਆਤਮਾ ਰੋਕਦੀ ਹੈ ਨਾ, ਪਰ ਅੰਦਰੋਂ ਜੋ ਆਦਤਾਂ ਬਣੀਆਂ ਹੋਈਆਂ ਹਨ, ਕਹਿੰਦੀ ਕਰ ਲੈ, ਕਿਹੜਾ ਵੇਖਦਾ ਹੈ। ਅੱਖਾਂ ਵੇਖ ਵੀ ਰਹੀਆਂ ਹਨ, ਪਰਮੇਸ਼ਰ ਹੈ ਨਾ ਅੰਦਰ, ਆਂਹਦੇ ਹਰੇਕ ਦੇ ਵਿੱਚ ਹੈ ਪਰਮੇਸ਼ਰ, 84 ਲੱਖ ਜੂਨ ਚ ਵੇਖ ਵੀ ਰਹੀਆਂ ਹਨ, ਰਿਕਾਰਡਿੰਗ ਵੀ ਕਰ ਰਹੀਆਂ ਹਨ। ਆਲਾ ਦੁਆਲਾ ਵੇਖਿਆ ਨਹੀਂ। ਸੋ ਫਿਰ ਮੌਕਾ ਫੱਬਿਆ, ਫਿਰ ਹਫ਼ਤੇ ਨੂੰ, 10 ਦਿਨਾਂ ਨੂੰ, ਫਿਰ ਪਾਪ ਕੀਤਾ, ਅਪਰਾਧ ਕੀਤਾ, ਦੋਸ਼ ਕੀਤਾ, ਕੋਈ ਵੇਖ ਰਿਹਾ, ਨਹੀਂ ਵੇਖ ਰਿਹਾ, ਪਰਮੇਸ਼ਰ ਤੇ ਵੇਖ ਰਿਹਾ ਨਾ, ਅੱਖਾਂ ਉਹਦੀਆਂ ਹਨ, ਜੋਤ ਉਹਦੀ ਹੈ। ਸੋ ਫਿਰ ਹੌਲੀ ਹੌਲੀ 3-4 ਸਾਲਾਂ ਨੂੰ ਜੋ ਚੰਗੀ ਸੋਚ ਸੀ, ਉਹ ਖਤਮ ਹੋ ਜਾਂਦੀ ਹੈ। ਫਿਰ ਮੱਤ ਮਾਰੀ ਜਾਂਦੀ ਹੈ। ਫਿਰ ਪਾਪੀ ਨੂੰ ਪਤਾ ਹੀ ਨਹੀਂ ਲੱਗਦਾ ਮੈਂ ਪਾਪ ਕਰ ਰਿਹਾ ਹਾਂ। ਸੋ ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ। ਠੀਕ ਹੈ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਮਨੁੱਖ ਗਲਤੀ ਦਾ ਪੁਤਲਾ ਹੈ। ਸੋ ਇਹ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ ਹੈ, ਫਿਰ ਸਣੇ ਵਿਆਜ ਦੇਣਾ ਪਏਗਾ। ਇਹ ਪਾਪ ਤੋਂ ਬਚਣਾ ਪਏਗਾ। ਪਾਪ ਪੁੰਨ, ਨਰਕ ਸਰਗ, ਦੁੱਖ ਸੁੱਖ, ਇਹ ਤੋਂ ਅੱਗੇ ਜੀਵਨ ਹੈ। ਤੂੰ ਚੱਲ, ਤੂੰ ਚੱਲ, ਤੇਰਾ ਪੈਂਡਾ ਘਟੇਗਾ। ਸੋ ਰਸਤਾ ਜੇ ਪੁੱਛੀ ਜਾਏ, 4 ਸਾਲ ਰਸਤਾ ਹੀ ਪੁੱਛੀ ਜਾਏ, ਆਹ ਕਿੱਧਰ ਨੂੰ ਜਾਂਦਾ, ਆਹ ਕਿੱਧਰ ਨੂੰ ਜਾਂਦਾ ਹੈ, ਫਿਰ ਨਹੀਂ ਕਿਤੇ ਤੂੰ ਪਹੁੰਚਣ ਵਾਲਾ। ਇਹ ਮਸ਼ੱਕਤ ਘੱਲਣੀ ਪਏਗੀ, ਮਿਹਨਤ ਕਰਨੀ ਪਏਗੀ, ਹਾਰਡ ਵਰਕ ਕਰਨੀ ਪਏਗੀ। ਇਹੀ ਇਹਦਾ ਇਲਾਜ ਹੈ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ। ਕਿਰਤ ਕਰਨੀ, ਵੰਡ ਕੇ ਛਕਣਾ, ਨਾਮ ਜਪਣਾ। ਨਾਮ ਕੀ ਹੈ? ਅਸੀਂ ਮਨੁੱਖ ਹਾਂ, ਆਪਣਾ ਨਾਮ ਨਹੀਂ ਵਿਗਾੜਨਾ। ਜੋ ਫਰਜ਼ੀ ਨਾਂ ਰੱਖਿਆ, ਸੋ ਵੱਡਾ ਨਾਂ ਰੱਖ ਲੈਣਾ, ਨਹੀਂ ਗੱਲ ਬਣਨੀ। ਜੇ ਪੈਕਿੰਗ 'ਚ ਮਾਲ ਗਲਤ ਹੋਏਗਾ। ਅਸੀਂ ਮਨੁੱਖ ਹਾਂ, ਅਸੀਂ ਬੰਦੇ ਹਾਂ, ਪਰ ਬੰਦੇ ਨਹੀਂ ਹਾਂ। ਸੋ ਗੁਰੂ ਤੋਂ ਬਿਨਾਂ ਅਸੀਂ ਪਸ਼ੂ ਹੀ ਹਾਂ। ਸੋ ਇਹ ਦੋ ਲੱਤਾਂ ਵਾਲੇ ਪਸ਼ੂ ਹਾਂ।
ਸੋ ਇਹ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਜਾਪ ਕਰਨਾ ਪਏਗਾ, ਜਪ ਕਰਨਾ ਪਏਗਾ। ਸੋ ਫਿਰ ਇਹ ਭਵਜਲ ਜੀਵਨ ਚੋਂ, ਇਹ ਸਮੁੰਦਰ ਚੋਂ ਪਾਰ ਹੋ ਜਾਵਾਂਗੇ। ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਹੀ ਖੁਰ ਗਈ। ਸੋ ਕਹਿੰਦੇ ਨਾਮ ਜਪਦੇ ਹਾਂ, ਇਹ ਮਨ ਹੋਰ ਪਾਸੇ ਭੱਜਦਾ ਹੈ। ਮਨ ਤੇਰਾ ਪਹਿਲੋਂ ਵੀ ਭੱਜਦਾ ਸੀ, ਤੂੰ ਥੋੜ੍ਹਾ ਜਿਹਾ ਸ਼ਾਂਤ ਹੋਇਆ, ਇਹ ਤੇ ਆ ਨਹਿਰ ਵਾਂਗੂ ਚੱਲੇਗਾ। ਇੱਕ ਟਰਾਲੀ ਨਹਿਰ 'ਚ ਪਾ ਦਿਓ, ਰੁਕ ਜੇ ਪਾਣੀ? ਨਹੀਂ। ਇਹ 24 ਘੰਟੇ ਚੱਲਣ ਵਾਲੀ ਮਸ਼ੀਨ ਹੈ, ਇਹਨੇ ਆਪਣਾ ਕੰਮ ਕਰਨਾ ਹੈ। ਸੋ ਮਨਮੁਖ ਕੀ ਹੈ? ਜੋ ਮਨ ਦੀਆਂ ਕਰਦਾ ਹੈ। ਗੁਰਮੁਖ ਕੀ ਹੈ? ਜੋ ਗੁਰੂ ਦੀ ਮੱਤ ਧਾਰਦਾ ਹੈ। ਸੋ ਅੰਦਰ ਹੀ ਹੈ ਸਭ ਕੁਛ। ਸਭ ਕੁਛ ਬਾਹਰੋਂ ਮਿਲੇਗਾ, ਪਰਮੇਸ਼ਰ ਅੰਦਰੋਂ ਮਿਲੇਗਾ। ਸੋ ਜਦੋਂ ਪਰਮੇਸ਼ਰ ਨਾਲ ਇੱਕ ਮਿੱਕ ਹੋ ਗਈ, ਬਾਹਰੋਂ ਸਮਝ ਨਾਲ ਅਸੀਂ, ਇਹ ਪਰਮੇਸ਼ਰ ਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਬਣਾਉਣਾ ਹੈ ਜੀ। ਖੋਜ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸੋ ਕੁਛ ਨਾ ਕੁਛ ਕਰ ਫਿਰ। ਸੋ ਇਹ ਸੂਰਾ ਬਣਨਾ ਪਏਗਾ, ਸੰਘਰਸ਼ ਕਰਨਾ ਪਏਗਾ। ਸੋ ਦੁੱਖ ਆਉਣਗੇ, ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ ਜੀ। ਦੁੱਖ ਅਸੀਂ ਮੰਗਦੇ ਨਹੀਂ, ਕਿਉਂ ਆਉਂਦੇ ਹਨ? ਸੋ ਜੇ ਪਦਾਰਥ ਮੰਗਾਂਗੇ, ਪਦਾਰਥ ਮਿਲਣਗੇ। ਪਰਮੇਸ਼ਰ ਕਹਿੰਦਾ, ਮੈਂ ਆਵਾਂ? ਨਾ, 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 ਤੂੰ ਨਾ ਆਈਂ। ਸੋ ਕਹਿੰਦੇ ਪਰਮੇਸ਼ਰ ਆ ਗਿਆ, ਹੁਣ ਫੋਨ ਆਇਆ ਜੀ, ਕਿੱਥੇ ਆ? ਹੁਣ ਝੂਠ ਵੀ ਨਹੀਂ ਬੋਲ ਸਕਦੇ, ਇਹ ਤੇ ਪੰਗਾ ਹੀ ਪੈ ਗਿਆ, ਪਰਮੇਸ਼ਰ ਆ ਗਿਆ ਹੈ। ਸੋ ਅਸੀਂ ਪਰਮੇਸ਼ਰ ਨੂੰ ਨਹੀਂ ਮੰਗਦੇ, ਉਹਦੀਆਂ ਦਾਤਾਂ ਮੰਗਦੇ ਹਾਂ, ਪਦਾਰਥ ਮੰਗਦੇ ਹਾਂ ਜੀ। ਸੋ ਜਦੋਂ ਦਾਤਾ ਆ ਜਾਏਗਾ, ਉਹਦੇ ਨਾਲ ਹੀ ਦਾਤਾ ਦੀਆਂ ਸਾਰੀਆਂ ਦਾਤਾਂ ਆ ਜਾਣਗੀਆਂ, ਦਾਤਾਂ, ਸਾਰੇ ਪਦਾਰਥ ਆ ਜਾਣਗੇ। ਚਾਰ ਪਦਾਰਥ ਜੋ ਮੰਗੇਗਾ ਮਿਲ ਜਾਣਗੇ, ਪਰ ਦਾਤੇ ਨੂੰ ਮੰਗ, ਸਾਰਿਆਂ ਜੋ 84 ਲੱਖ ਜੂਨ ਨੂੰ ਚਲਾ ਰਿਹਾ ਹੈ, ਸੋ ਸਾਰਿਆਂ 'ਚ ਵਸ ਰਿਹਾ ਹੈ ਉਹ ਜੀ। ਵੇਖਣ ਵਾਲੀ ਅੱਖ ਚਾਹੀਦੀ ਹੈ, ਦਿਵ ਦ੍ਰਿਸ਼ਟੀ। ਇਹ ਤੀਜੀ ਅੱਖ ਖੋਲ੍ਹਣੀ ਪਏਗੀ। ਕਬੀਰ, ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਧਾਨ ਸਭ ਜਬ ਪੂਛੇ ਧਰਮ ਰਾਏ। ਕਹਿੰਦੇ ਇਹ ਕੁਛ ਖਾਂਦਾ ਨਹੀਂ, ਸਾਡਾ ਸੰਤ ਹੈ। ਲੋਕਾਂ ਨੇ ਨਾ ਅੱਡੀਆਂ ਵਿਖਾ ਵਿਖਾ, ਦੇਖੋ ਜੀ, ਇਹ ਜੋੜਾ ਨਹੀਂ ਪਾਉਂਦਾ, ਜੁੱਤੀ ਨਹੀਂ ਪਾਉਂਦਾ, ਇਹ ਜੜਾਵਾਂ ਵਿਖਾ ਵਿਖਾ, ਨੰਗਾ ਸਰੀਰ ਵਿਖਾ ਵਿਖਾ ਕੇ ਬੜੇ ਮਹਾਨ ਸਾਧੂ ਬਣੇ ਹਨ।
ਸੋ ਇਹ ਲੰਮੇ ਸਮੇਂ ਲਈ ਇਹ ਸਿਆਣਪ ਨਹੀਂ ਚੱਲਣੀ। ਸੋ ਇਹ ਸੰਘਰਸ਼ ਵਾਲਾ ਜੀਵਨ ਚਾਹੀਦਾ ਹੈ। ਸੂਰਾ ਬਣਨਾ ਪਏਗਾ, ਭਗਤ ਬਣਨਾ ਪਏਗਾ ਜੀ। ਨਾ ਜੋ ਕਿਸੇ ਨੂੰ ਡਰਾਂਦਾ ਹੈ, ਨਾ ਡਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ।